ਇਹ ਸਾਰ ਜ ਫਲੈਗ ਮਾਰਚ ਕਰਦੇ ਆ ਰਿਹਾ ਇੱਕ ਖਾਸ ਮਕਸਦ ਇਹ ਦੇਖੋ ਇਹ ਜਿਹੜਾ ਇਲੈਕਸ਼ਨ ਅਨਾਉਂਸ ਹੋ ਗਏ ਨੇ ਉਹਦੇ ਮਤੇ ਨਜ਼ਰ ਜਿਹੜੇ ਲੋਕਾਂ ਨੂੰ ਅਵੇਅਰ ਕਰਨਾ ਵਾਸਤੇ ਔਰ ਸੈਂਸਾਈਟਾਈਜ਼ ਕਰਨਾ ਵਾਸਤੇ ਫਲੈਗ ਮਾਰਚ ਕਰ ਰਹੇ ਲੋਕਾਂ ਨੂੰ ਇਹ ਆਮੁਤ ਇਲੈਕਸ਼ਨ ਕਰਾਉਣ ਲਈ ਨੇ ਜਿਹੜਾ ਆਪਾਂ ਡਿਪਲੋਮੇਸੀ ਕਰ ਰਹੇ ਆ ਔਰ ਉਹਨਾਂ ਨੂੰ ਅਵੇਅਰ ਵੀ ਕਰਦੇ ਆ ਉਸ ਸੰਬੰਧ ਵਿੱਚ ਫਲੈਗ ਮਾਰਚ ਕਰ ਰਹੇ ਡੀਐਸਪੀ ਸਾਹਿਬ ਜੀ ਤੇ ਨਾਇਦੋ ਨੇ ਕਰ ਆਪਣੇ ਕਿੰਨੀਆਂ ਬਟਾਲੀਨ ਸਪੈਸ਼ਲ ਤਰਾਨਾ ਕੀਤੀ ਗਏ ਨੇ ਇਲੈਕਸ਼ਨ ਦੇ ਮੱਦੇਨਜ਼ਰ ਔਰ ਉਹ ਥੰਨੇਲੇ ਸਿਰ ਜਿਹੜੀਆਂ ਉਹ ਕੰਪਨੀਆਂ ਤਾਂ ਇਲਾਜ ਕੀਤੀਆਂ ਨੇ ਜੀ ਇਹਦੇ ਵਿੱਚ ਬੰਨੇ ਵੀ ਸੰਭਾਲੇ ਵੀ ਫਾਈਲ ਵੀ ਇਸੇ ਤਰੀਕੇ ਜਿਹੜਾ ਬਲੈਕ ਮਾਰਕ ਜਿਹੜੀਆਂ ਹੋਟਲ ਬੈਂਕ ਸਟੋਰ ਡੂਟੀਆਂ ਉਹ ਸਾਡੀਆਂ ਕੰਟੀਨਿਊ ਨਾ ਅਸੀਂ ਥੋੜੇ ਜਰੀਏ ਪਬਲਿਕ ਨੂੰ ਵੀ ਅਪੀਲ ਕਰਨਾ ਚਾਹਦੇ ਆਂ ਕਿ ਕਿਸੇ ਵੀ ਸਰਕਾਰੀ ਬਿਲਡਿੰਗ ਦੇ ਕੋਈ ਵੀ ਪਾਰਟੀ ਦਾ ਕਿਸੇ ਪੋਲੀਟੀਕਲ ਪਾਰਟੀ ਦਾ ਕੋਈ ਹੋਲਡਿੰਗ ਨਹੀਂ ਲਗਾਏਗਾ ਜੇ ਆਪਣੇ ਘਰ ਵੀ ਕਿਸੇ ਨੇ ਆਪਣੀ ਪ੍ਰਾਈਵੇਟ ਪ੍ਰੋਪਰਟੀ ਦੇ ਲਗਵਾਣਾ ਹੈ ਤਾਂ ਉਹਦੀ ਪਹਿਲਾਂ ਜਿਹੜੀ ਪਰਮਿਸ਼ਨ ਹੈ ਉਹ ਅਸਮੀ ਉਸ ਆਉਤੋਂ ਲਈ ਜਿਹੜੇ ਦਫ਼ਤਰੋਂ ਜਾਗਾ ਉਦੋਂ ਬਾਅਦ ਆਇਆ ਤੇ ਹੋਰ ਕੀ ਕੀ ਨਿਰਦੇਸ਼ ਨੇ ਸਰਕਾਰ ਵੱਲੋਂ ਜੀ ਜਿਹੜੇ ਚੋਣਾਂ ਦੇ ਰੋਕੇ ਧਿਆਨ ਰੱਖਣ ਜੀ ਜਿਹੜੀਆਂ ਪਾਰਲੀਮੈਂਟ ਦੀ ਇਲੈਕਸ਼ਨ ਹੈ ਬਿਲਕੁਲ 7 ਵਜੇ ਟੰਗ ਨਾਲ ਬਿਨਾਂ ਭੈਟੋਂ ਬਿਨਾਂ ਡਰ ਤੋਂ ਨੇਪਰੇ ਚੜਨ ਦਾ ਜਿਹੜਾ ਸਰਕਾਰ ਵੱਲੋਂ ਉਹਦੀ ਅਸੀਂ ਨਵੇਂ ਪਾਲਣਾ ਕਰ ਰਹੇ ਹਾਂ ਉਹਦੀ ਕੰਵੈਂਸ ਦੇ ਵਿੱਚ ਜਿਹੜਾ ਅੱਜ ਅਸੀਂ ਮਾਝੂੜੇ ਸ਼ਹਿਰ ਦੇ ਵਿੱਚ ਲੈਫ ਮਾਰਕ ਕੋਈ ਵਿਸ਼ੇਸ਼ ਨਾਕਾਬੰਦੀ ਵੀ ਕੀਤੀ ਗਈ ਇਸ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਇਹਦੇ ਬਾਰੇ ਸਾਡੀ ਜਿਵੇਂ ਸਮਰਾਲੇਵ ਦੇ ਵਿੱਚ ਜਾਲੀ ਸਭਾਉਣੀ ਦੇ ਵਿੱਚ ਤਿੰਨ ਨਾਕੇ ਨੇ ਜਿਹੜੀਆਂ ਸਾਡੇ ਹੁਣ ਡਿਸਟ੍ਰਿਕਟ ਬਾਉਂਡਰੀ 'ਚ ਉਹਦੇ ਵੀ ਸਾਡੀ ਜਿਹੜੀ ਐ ਸਪੈਸ਼ਲ ਚੈਕਿੰਗ ਚੱਲਦੀ ਹੈ ਸਰ ਜਿਹੜਾ ਫਲੈਂਗ ਮਾਰ ਚਾਹੇ ਸ਼ਹਿਰ ਦੇ ਨਾਲ ਨਾਲ ਪਿੰਡਾਂ ਦੇ ਵਿੱਚ ਵੀ ਰਹੂਗਾ ਜੀ ਇੱਕ ਕਹਿੰਦਾ ਸ਼ਹਿਰ 'ਚ ਕੱਟੇ ਜਾਊਗਾ ਇਹ ਵੱਡੇ ਸ਼ਹਿਰਾਂ 'ਚ ਬਣਾ ਫਿਰ ਪਿੰਡਾਂ ਦੇ ਉੱਪਰ ਕਰਾਂਗੇ ਟਿਕਟ ਉਸ ਦਾ ਪਰਮਿਸ਼ਨ ਦੇ ਬਾਰੇ ਵਿੱਚ ਚੀ ਮੰਗੇ ਆਹ ਕਾਦੀ ਪਰਮਿਸ਼ਨ ਦੀ ਜਿਹੜਾ ਪਰਮਿਸ਼ਨ ਦੇ ਰਿਗਾਰਡਿੰਗ ਹੈਗਾ ਵੀ ਜਿਵੇਂ ਆਪਾਂ ਡੀਐਸਪੀ ਸਾਹਿਬ ਨੇ ਤਾਂ ਦੱਸਿਆ ਵੀ ਲੋਕਾਂ ਜਿਹੜੀਆਂ ਸਰਕਾਰੀ ਬਿਲਡਿੰਗਾਂ ਉੱਤੇ ਆਪਣਾ ਸਰਵੋਗਣ ਲਿਖਿਆ ਹੁੰਦਾ ਨਹੀਂ ਪ੍ਰਾਈਵੇਟ ਬਿਲਡਿੰਗਾਂ ਤੇ ਪਬਲਿਕ ਬਿਲਡਿੰਗਾਂ ਦੇ ਵਿੱਚ ਉਹ ਜਲੋ ਤਾਂ 24 ਘੰਟਿਆਂ ਤੋਂ ਨਾ ਸੋਚਿਆ ਪਹਿਲੇ 24 ਘੰਟੇ ਦੇ ਵਿੱਚ ਆਪਾਂ ਸਰਕਾਰੀ ਬਿਲਡਿੰਗਾਂ ਨਾਲ ਡਿਟੇਚਮੈਂਟ ਕਰਨੀ ਹੁੰਦੀ ਹੈ ਥੈਨ 48 ਆਵਰ ਦੇ ਵਿੱਚ ਆਪਾਂ ਪਬਲਿਕ ਬਿਲਡਿੰਗਾਂ ਉੱਤੇ 72 ਘੰਟੇ ਬਾਅਦ ਦਾ ਪ੍ਰਾਈਵੇਟ ਬਿਲਡਿੰਗਾਂ ਦਾ ਡੀਟੀਚਮੈਂਟ ਖਤਮ ਕਰ ਦਿੱਤੀ ਜਾਂਦੀ ਹੈ ਜਿਹੜੇ ਕਿ ਅਸੀਂ ਆਲਰੇਡੀ ਕਰ ਚੁੱਕੇ ਹਾਂ ਹੁਣ ਜੇ ਕਿਸੇ ਨੇ ਡਿਫੈਂਸਮੈਂਟ ਹੈਗੀਏ ਤੋਰੇ ਖਿਲਾਫ ਕਾਰਵਾਈ ਹੋਏਗੀ ਹਾਂ ਜੇ ਕਿਸੇ ਪ੍ਰਾਈਵੇਟ ਬੰਦੇ ਨੇ ਆਪਣੇ ਘਰ ਦੇ ਵਿੱਚ ਕਿਸੇ ਵੀ ਪੋਲਿਟੀਕਲ ਪਾਰਟੀ ਵਾਲਾ ਖਾਣਾ ਵਿਸ ਲੋਗੋ ਲਖਾਣਾ ਜਾਂ ਉਹਦੀ ਐਡਵਾਈਸਮੈਂਟ ਕਰਨੀ ਹੈ ਉਰੇ ਸਬੰਧ ਦੇ ਵਿੱਚ ਉਹਨੂੰ ਪਹਿਲਾਂ ਪਰਮਿਸ਼ਨ ਲੈਣੀ ਪੈਗੀ ਪਰਮਿਸ਼ਨ ਤੋਂ ਬਾਅਦ ਹੀ ਉਹ ਜਿਹੜਾ ਆਪਣੇ ਘਰ ਦੀ ਦੀਵਾਰ ਤੇ ਜਾਂ ਕਿਤੇ ਉਹਦਾ ਬੈਨਰ ਤੇ ਉਹ ਐਡਵਰਟਾਈਜ਼ ਕਰ ਸਕਦਾ ਪਰ ਉਹਦੇ ਲਈ ਪ੍ਰੋਪਰ ਪਰਮਿਸ਼ਨ ਲੈਣੀ ਜ਼ਰੂਰੀ ਹੈ ਉਹ ਪਰਮਿਸ਼ਨ ਇਸ ਵੰਚ ਮੈਂ ਤੁਹਾਡੇ ਮਤਲਬ ਨਾਲ ਸਾਰੇ ਪੋਲਿਟਿਕਲ ਪਾਰਟੀਆਂ ਨਾਲ ਮੀਟਿੰਗ ਅਵੇਅਰ ਵੀ ਕਰ ਚੁੱਕਾ ਵਾਂ ਪਹਿਲਾਂ ਵੀ ਦੱਸ ਚੁੱਕਾ 48 ਓਵਰ ਪਹਿਲਾਂ ਔਨਲਾਈਨ ਹੀ ਪਰਮਿਸ਼ਨ ਲੈਣੀ ਹੈ ਜਿਹੜੀ ਉਸ ਮਿਲ ਸਕਦੀ ਹੈ ਜਿਹੜਾ ਕੋਈ ਪਰਮਿਸ਼ਨ 48 ਹੋਰ ਤੋਂ ਲੇਟ ਅਪਲਾਈ ਕਰਦਾ ਮੰਨ ਲਓ ਜੇ ਉਹਨੇ ਕੱਲ ਕਰਨਾ ਤੇ ਅੱਜ ਅਪਲਾਈ ਕਰਦਾ 24 ਘੰਟੇ ਪਹਿਲਾਂ ਅਪਲਾਈ ਕਰਦਾ ਵੇ ਉਹ ਪਰਮਿਸ਼ਨ ਇਹਨਾਂ ਤਿਆਰ ਜਿਹੜਾ ਉਹ ਆਰੋਜ ਕਦਰਮਾ ਕੋਲ ਵੀ ਨਹੀਂ ਹੈਗਾ ਮੇਰੇ ਕੋਲ ਤੇ ਨਹੀਂ ਹੈਗਾ ਉਹ ਫਿਰ ਸੀਓ ਪੰਜਾਬ ਕੋਲ ਜਾਂਦਾ ਪਰਮਿਸ਼ਨ ਮਿਲਦੀ ਹੈ ਜੀ ਹਾਂ ਜੇ 48 ਘੰਟੇ ਤੋਂ ਪਹਿਲਾਂ ਅਪਲਾਈ ਕਰ ਦਿੰਦਾ ਵੇ ਜਿਹੜੇ ਵਿੱਚ ਗੈਪ ਰੈਲੀ ਦਾ ਜਾਂ ਕੋਈ ਪ੍ਰੋਸੈਸ਼ਨ ਦਾ ਗੈਪ ਜਿਹੜਾ 48 ਘੰਟੇ ਹੈਗਾ ਵੇ ਤਾਂ ਉਹਨਾਂ ਕੇਸ ਦੇ ਵਿੱਚ ਮੇਰੇ ਕੋਲ ਉਹ ਐਸਡੀਐਮ ਕੋਲ ਉਹਦੀ ਪਰਮਿਸ਼ਨ ਮਿਲ ਜਾਂਦੀ ਹੈ ਏਆਰਓ ਕੋਲ ਸੋ ਮੈਂ ਤੁਹਾਡੇ ਮadhyam ਲਈ ਲੋਕਾਂ ਨੂੰ ਬੇਨਤੀ ਵੀ ਕਰਦਾ ਵੇਅਰ ਵੀ ਕਰਦਾ ਵਾਂ ਵਿਦਾਊਟ ਐਨੀ ਪਰਮਿਸ਼ਨ ਕਿਸੇ ਵੀ ਤਰ੍ਹਾਂ ਦੀ ਪਬਲਿਕ ਪ੍ਰਾਪਰਟੀ ਉੱਤੇ ਸਰਕਾਰੀ ਤੇ ਪ੍ਰਾਈਵੇਟ ਦੇ ਕੋਈ ਵੀ ਕਿਸੇ ਪੋਲਿਟੀਕਲ ਪਾਰਟੀ ਦਾ ਸਲੋਗਨ ਨਾ ਲਿਖਿਆ ਜਾਵੇ ਜਿਸ ਕਿਸੇ ਨੇ ਵੀ ਕਿਸੇ ਪੋਲਿਟੀਕਲ ਪਾਰਟੀ ਦਾ ਸਲੋਗਨ ਲਿਖਣਾ ਹੋਵੇ ਉਹ ਵੀ ਪਰਮਿਸ਼ਨ ਲੈ ਕੇ ਫਿਰ ਹੀ ਕਰ ਸਕਦਾ ਧੰਨਵਾਦ ਥੈਂਕ ਯੂ